ਮਿੱਤਰੋ, ਤੁਸੀਂ ਜਿਹੜਾ ਆ ਸਾਰਾ ਸਮਾਨ ਦੇਖ ਰਹੇ ਹੋ ਕਬਾੜ, ਤੁਹਾਨੂੰ ਦੇਖਣ ਨੂੰ ਕਬਾੜ ਲੱਗਦਾ ਹੋਊਗਾ, ਪਰ ਇਹ ਸਿਉਣੇ ਦੇ ਭਾਅ ਕੱਟਿਆ ਹੋਇਆ। ਗੁੱਡ ਲਾਈਫ ਬਠਿੰਡੇ ਵਾਲੇ ਦੇਖਣੇ ਆ, ਕੱਲੀ ਕੱਲੀ ਚੀਜ਼ ਪੰਜ ਪੰਜ ਹਜ਼ਾਰ ਦੀ ਕੱਟੀ ਹੋਈ ਆ ਤੇ ਚੀਜ਼ਾਂ ਇਹਨਾਂ ਲਵੇ ਇੰਨੀਆਂ ਸਸਤੀਆਂ ਨੇ, ਛੱਡ ਦੋ ਗੱਲਾਂ। ਮਤਲਬ ਵੀ ਜਿਹੜੇ ਬੈੱਡ ਨੇਗੇ ਗਿਆਰਾਂ ਹਜ਼ਾਰ ਦੇ ਤੇ ਸੋਫੇ ਅੱਠ ਹਜ਼ਾਰ ਦੇ ਕਿਤੋਂ ਨਹੀਂ ਮਿਲਣੇ ਹੈਗੇ। ਹਰ ਇੱਕ ਘਰੇ ਸੋਫਾ ਪਹੁੰਚਦਾ ਕਰਨਾ ਇਹਨਾਂ ਨੇ। ਤੇ ਬਾਕੀ ਦੀ ਗੱਲਬਾਤ ਬਾਈ ਹੋਰਾਂ ਨਾਲ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ, ਚੜ੍ਹਦੀ ਕਲਾ ਚੋਂ? ਸਭ ਤੋਂ ਪਹਿਲਾ ਸਵਾਲ ਇਹੀ ਹੈ ਜੀ, ਇੰਨਾ ਸਸਤਾ ਸਮਾਨ ਦੇਈ ਜਾਂਦੇ ਹੋ, ਕੀ ਚੱਕਰ ਹੈ?
ਬਹੁਤ ਨਜ਼ਾਰੇ ਜੀ। ਨਹੀਂ, ਅਸੀਂ ਬਾਹਲਾ ਮਾਰਜਨ ਨਹੀਂ ਰੱਖਿਆ ਜੀ, ਅਸੀਂ ਸਬਰ ਦੇ ਨਾਲ ਘੱਟ ਮਾਰਜਨ ਤੇ ਵੇਚਦੇ ਆ।
ਕਿਤੇ ਮਾੜਾ ਸਮਾਨ ਤਾਂ ਨਹੀਂ ਚੱਕੀ ਫਿਰਦੇ?
ਨਹੀਂ ਨਹੀਂ, ਗਾਰੰਟੀ ਹੁੰਦੀ ਹੈ ਉਹਦੀ ਵੀ।
ਪਹਿਲਾਂ ਮੈਂ ਜਿਹੜਾ ਦੱਸ ਕੇ ਹਟਿਆ ਗਿਆਰਾਂ ਹਜ਼ਾਰ ਵਾਲਾ ਬੈੱਡ, ਦੱਸੋ ਜੀ ਕੀ ਸਿਸਟਮ ਇਹਦਾ?
ਹਾਂਜੀ, ਇਹ ਸਾਰਾ ਬੋਰਡ 'ਚ ਬਣਿਆ ਹੋਇਆ ਬੈੱਡ ਆ ਜੀ, ਇਹੋ ਜਿਹੀ ਗੱਲ ਨਹੀਂ, ਇਹ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂ ਦੇਖੋ ਮਿੱਤਰੋ, ਆਹ ਸਾਰੀ ਤੁਹਾਨੂੰ ਕੁਆਲਿਟੀ ਚੈੱਕ ਕਰਾਉਣੇ ਆ ਪਹਿਲਾਂ ਵੀ।
ਸਾਰਾ। ਹਾਂ,
ਤੁਹਾਨੂੰ ਐ ਲੱਗਦਾ ਹੋਊਗਾ ਵੀ ਰੇਟ ਸਸਤਾ ਗਾ, ਵੀ ਸਮਾਨ ਜਾਲੀ ਜਿਹਾ ਲਾਇਆ ਹੋਊਗਾ। ਦੇਖ ਲੈ, ਦੋ ਬੰਦੇ ਵੜ ਗਏ ਮਿੱਤਰੋ, ਟੁੱਟ ਕੇ ਦਿਖਾਵੇ।
ਆ ਜਾਓ, ਵੜ ਜਾਓ ਵਿੱਚ, ਕੋਈ ਦਿੱਕਤ ਵਾਲੀ ਗੱਲ ਨਹੀਂ।
ਦੋ ਦਾ ਆਪਾਂ ਵੜਦੇ ਨਹੀਂ, ਪਰ ਤੁਹਾਨੂੰ ਚੈਕਿੰਗ ਖਾਤਰ ਦੋ ਵੜੇ ਨੇ। ਤੇ ਇੱਧਰ ਪਲਾਈ ਬਾਈ ਨੂੰ ਕਹੂੰਗਾ ਚੈੱਕ ਕਰਾ। ਦੇਖ ਇੱਧਰ ਪਲਾਈ ਓਕੇ ਨਾ, ਇਹ ਆ ਬਾਰਾਂ ਹਜ਼ਾਰ ਦਾ। ਤੇ ਇਹ ਤੋਂ ਬਾਅਦ ਬਾਈ ਸੋਫਿਆਂ ਕਣੀ ਚੱਲ, ਕਿਹੜਾ ਅੱਠ ਹਜ਼ਾਰ ਦਾ ਕਹਿਣਾ।
ਆ ਜਾਓ ਬਾਈ ਜੀ, ਆ ਜਾਓ,
ਆ ਜਾਓ ਵੀ ਮਿੱਤਰੋ, ਇਹਨਾਂ ਲਵੇ ਯਾਰ ਤੁਸੀਂ ਜੇ ਕਿਰਾਂ ਬਠਿੰਡੇ ਆ ਗਏ ਖਾਲੀ ਨਹੀਂ ਮੁੜਨ ਦੇ। ਭਾਗੂ ਰੋਡ ਗੁੱਡ ਲਾਈਫ।
ਆਓ ਯਾਰ, ਅੱਠ ਹਜ਼ਾਰ ਰੁਪਏ ਦੇ ਸੋਫੇ ਅਸੀਂ ਦੇ ਦਾਂਗੇ ਜੀ।
ਆਹ ਸੀਗਾ ਅੱਠ ਹਜ਼ਾਰ ਦਾ ਸੋਫਾ। ਘਰ ਘਰ ਦੇ ਵਿੱਚ ਸੋਫਾ ਪਹੁੰਚਦਾ ਕਰਨਾ ਇਹਨਾਂ ਨੇ। ਤੇ ਚੀਜ਼ਾਂ ਦਾ ਯਾਰ ਇਹਨਾਂ ਲਵੇ ਸਾਰੀਆਂ ਨੇ, ਮਸ਼ੀਨਾਂ ਹੋ ਗਈਆਂ ਤੇ ਸੋਫੇ ਹੋ ਗਏ, ਇੱਕ ਹੋਰ ਕੀ ਕੀ ਆਈਟਮਾਂ ਨੇ, ਕੂਲਰ ਹੋ ਗਏ।
ਐਲ ਸੀ ਡੀ ਮਿਲ ਜਾਂਦੀ ਹੈ ਜੀ ਆਪਣੇ ਕੋਲ, ਅਲਮੀਰਾ, ਫਰਨੀਚਰ ਦਾ ਸਮਾਨ ਆਪਾਂ ਤਕਰੀਬਨ ਦੇ ਦਿੰਦੇ ਸਾਰੇ ਹੀ।
ਹੂੰ ਹਾਂ, ਜਿਵੇਂ ਆਹ ਕੂਲਰ ਪਿਆ ਜੀ, ਇਹਦਾ ਕੀ ਰੇਟ ਹੋਊਗਾ
ਹਾਂਜੀ ਹਾਂਜੀ, ਇਹ ਚੌਦਾਂ ਕੁ ਹਜ਼ਾਰ ਰੁਪਏ ਦੀ ਰੇਂਜ 'ਚ ਪੈਂਦਾ ਜੀ, ਫਿਰ ਇਹ ਨੌ ਹਜ਼ਾਰ ਦਾ ਰਹਿ ਜਾਂਦਾ ਜੀ।
ਜੇ ਵਿੱਚ ਕੱਟ ਕੇ ਕਰਨਾ ਹੋਵੇ? ਨੌ ਹਜ਼ਾਰ ਦਾ ਕਹਿ ਸਕਦਾ ਮਿੱਤਰੋ, ਜੇ ਤੁਹਾਡੇ ਲਵੇ ਖੜਦਾ ਵੀ ਨਹੀਂ, ਲੋਹਾ ਵੀ ਕੱਟ ਲੈਣੋ, ਇਹਦਾ ਲੋਹਾ ਵੀ ਕੱਟ ਲੈਂਦੇ।
ਹਾਂਜੀ ਹਾਂਜੀ, ਲੋਹਾ ਵੀ ਕੱਟ ਲੈਂਦੇ,
ਕੀ ਰੇਟ ਕਰਦੇ ਹੋ ਲੋਹਾ?
ਲੋਹਾ ਸੱਠ ਰੁਪਏ ਕਿਲੋ ਜੀ।
ਸੱਠ ਰੁਪਈਏ। ਤੁਹਾਨੂੰ ਹੋਰ ਆਈਟਮਾਂ ਦਿਖਾਉਣੇ ਆਗੇ ਮਿੱਤਰੋ। ਤੁਹਾਨੂੰ ਲੱਗਦਾ ਹੋਊਗਾ ਵੀ ਇਕੱਲੇ ਵੀ ਮਤਲਬ ਅੱਠ ਹਜ਼ਾਰ ਵਾਲੇ ਸੋਫੇ ਰੱਖ ਰੱਖਣੇ, ਪਰ ਸੋਫਿਆਂ ਦੀ ਕੁਆਲਿਟੀ ਹੋਰ ਵੀ ਬਹੁਤ ਜ਼ਿਆਦਾ ਆ। ਆ ਜਾ ਬਾਈ ਸਰਪੰਚ, ਥੋੜਾ ਥੋੜਾ ਅੱਗੇ ਤੁਰਿਆ। ਤੇ ਆਹ ਮਸ਼ੀਨ ਪਈ ਆ ਜੀ, ਵਾਸ਼ਿੰਗ ਮਸ਼ੀਨ, ਇਹ ਕੀ ਸਿਸਟਮ ਹੈ ਜੀ?
ਇਹ ਆਪਣੀ ਵਾਸ਼ਿੰਗ ਮਸ਼ੀਨ ਹੈ, ਜਿਹੜੀ ਕੋਈ ਪੁਰਾਣੀ ਵਾਸ਼ਿੰਗ ਮਸ਼ੀਨ ਆ, ਘਰੇ ਪਈ ਹੈ, ਨਹੀਂ ਚੱਲਦੀ ਹੈ, ਟੁੱਟੀ ਹੈ, ਭੱਜੀ ਹੈ, ਉਹ ਅਸੀਂ ਪੰਜ ਹਜ਼ਾਰ ਰੁਪਏ ਦੀ ਅਸੀਂ ਕੱਟ ਦਿੰਦੇ ਹਾਂ ਜੀ।
ਹਾਂ, ਪੰਜ ਹਜ਼ਾਰ ਦੀ ਕੱਟ ਲਓ। ਆਹ ਕਿੰਨੇ ਦੀ ਦੋਗੇ?
ਹਾਂਜੀ ਹਾਂਜੀ, ਇਹ ਐਂ ਮੰਨ ਕੇ ਕੱਟ ਕਟਾ ਕੇ ਸਾਢੇ ਕੁ ਬਾਰਾਂ ਹਜ਼ਾਰ ਰੁਪਏ ਦੀ ਰਹਿ ਜਾਂਦੀ ਹੈ ਜੀ।
ਸਾਢੇ ਬਾਰਾਂ ਹਜ਼ਾਰ ਦੀ। ਟਾਟਾ ਦੀ ਗਾਰੰਟੀ ਇਹਦੀ ਪੰਜ ਸਾਲ ਦੀ।
ਪੰਜ ਸਾਲ ਦੀ ਗਾਰੰਟੀ ਹੈ ਜੀ, ਤਿੰਨ ਸਾਲ ਦੀ ਪੂਰੀ ਗਾਰੰਟੀ ਹੈ ਤੇ ਦੋ ਪੰਜ ਸਾਲ ਦੀ ਮੋਟਰ ਦੀ ਗਾਰੰਟੀ ਹੈ।
ਹਾਂ, ਪੰਜ ਸਾਲ ਦੀ ਮੋਟਰ ਦੀ ਗਾਰੰਟੀ ਆ। ਤੇ ਇੱਧਰ ਆ ਜਾਓ ਮਿੱਤਰੋ, ਜਿਹੜੇ ਮੈਂ ਸੋਫੇ ਅੱਗੇ ਵੀ ਦਿਖਾਉਣਾ ਹੁੰਦਾ, ਸੋਫਿਆਂ ਕਰਕੇ ਆਪਾਂ ਜਾਣੇ ਜਾਂਦੇ ਆ। ਸੋਫਿਆਂ ਦੀ ਕੁਆਲਿਟੀ ਯਾਰ ਤੁਸੀਂ ਚੈੱਕ ਕਰੋ। ਇੱਧਰ ਆਹ ਦੇਖੋ ਸਿਸਟਮ, ਇੱਧਰ ਮਾਰ ਕੈਮਰਾ ਬਾਈ। ਤੇ ਆਹ ਆਈ ਦਾ ਇਹਦੀ ਕੀ ਕੀਮਤ ਹੈ ਜੀ?
ਇਹ ਪੈ ਜਾਂਦਾ ਹੈਗਾ ਚਾਲੀ ਕੁ ਹਜ਼ਾਰ ਰੁਪਏ ਦੀ ਰੇਂਜ 'ਚ ਪੈਂਦਾ ਜੀ।
ਅੱਛਾ ਜੀ, ਜੇ ਸੋਫੇ ਕਟਾਉਣੇ ਹੋਣ ਫੇਰ
ਪੰਜ ਹਜ਼ਾਰ ਦੇ ਪੁਰਾਣੇ ਸੋਫੇ ਕੱਟੇ ਜਾਂਦੇ, ਪੈਂਤੀ ਕੁ ਹਜ਼ਾਰ ਰੁਪਏ ਦਾ ਰਹਿ ਜਾਂਦਾ।
ਹੋਰ ਵੀ ਡਿਸਕਾਊਂਟ ਦਿਓ ਥੋੜਾ ਜਿਹਾ ਜੀ।
ਕੋਈ ਨਹੀਂ, ਜਿਹੜਾ ਤੁਹਾਡੀ ਆਪਣੀ ਵੀਡੀਓ ਦੇਖ ਕੇ ਆਊਗਾ ਜੀ, ਉਹਨੂੰ ਸਪੈਸ਼ਲ ਡਿਸਕਾਊਂਟ ਕਰਾਂਗੇ।
ਚੱਕ ਮਿੱਤਰੋ, ਇਹੋ ਜਿਹੇ ਸੋਫੇ ਨਹੀਂ ਮਿਲਣਗੇ, ਆਪ ਤਿਆਰ ਕਰਦੇ। ਤੇ ਆਈਟਮਾਂ ਤਾਂ ਹੋਰ ਵੀ ਬਹੁਤ ਨੇਗੀਆਂ, ਕੀ ਕੀ ਦਿਖਾਈ ਜਾਈਏ। ਅਲਮਾਰੀਆਂ ਦੇਖੋ ਸਾਰੀਆਂ, ਬਾਬੂ ਕਹਿੰਦਾ ਵੀ ਖਾਲੀ ਮੁੜਨ ਨਹੀਂ ਦੇਣਾ, A to Z ਇਹਨਾਂ ਲਵੇ ਚੀਜ਼ ਹੈਗੀ। ਤੇ ਇੱਕ ਵਾਰੀ ਇਹਨਾਂ ਨੂੰ ਦਰਸ਼ਨ ਜ਼ਰੂਰ ਦਿਓ। Bhagu road Bathinda, good life, screen ਤੇ ਨੰਬਰ ਚੱਲੀ ਜਾਂਦਾ।
ਹੋਰ ਵੀ ਚੀਜ਼ਾਂ ਪਈਆਂ ਨੇ ਜੀ ਤੁਹਾਡੇ ਕੋਲੇ?
ਵਾਧੂ ਪਈਆਂ ਜੀ। ਆ ਕੰਬਲ ਵੇਖ ਲਓ ਜੀ, ਕੰਬਲ ਪਏ ਆ ਜੀ।
ਅੱਛਾ, ਸਾਰੀ ਦੁਕਾਨ ਡੱਕੀ ਪਈ ਆ ਕੰਬਲ, ਐਲ ਈ ਡੀ ਵਾਲੇ ਪੈਨਲ ਪਏ ਨੇ ਮਿੱਤਰੋ।
ਪੱਖੀਆਂ ਹੋ ਗਈਆਂ ਜੀ, ਖੇਸ ਹੋ ਗਏ ਜੀ।
ਉਹਦਾ ਕੀ ਰੇਟ ਹੋਊਗਾ ਐਲ ਈ ਡੀ ਵਾਲੇ ਪੈਨਲ ਦਾ?
ਹਾਂਜੀ ਹਾਂਜੀ ਹਾਂਜੀ।
ਜਿਵੇਂ ਉਹ ਬਹੁਤ ਸੋਹਣਾ ਜਿਹਾ ਪਿਆ ਹੈਗਾ।
ਇਹ ਤੇਰਾਂ ਹਜ਼ਾਰ ਰੁਪਏ ਦਾ ਪੈਂਦਾ ਗਾ ਜੀ।
ਠੀਕ ਆ,
ਪੁਰਾਣਾ ਚੀਜ਼ ਕੱਟ ਕੇ ਅੱਠ ਹਜ਼ਾਰ ਦਾ ਰਹਿ ਜਾਂਦਾ ਜੀ।
ਅੱਠ ਹਜ਼ਾਰ ਦਾ ਮਿੱਤਰੋ ਚੀਜ਼ ਪਈ ਹੁੰਦੀ ਆ ਪੁਰਾਣੀ, ਕੋਈ ਲੈ ਆਇਓ। ਤੇ ਯਾਰ ਮੈਂ ਕਹਣਾ ਬ੍ਰਾਂਡ ਹੀ ਬਣਿਆ ਪਿਆ ਗੁੱਡ ਲਾਈਫ। ਚੀਜ਼ਾਂ ਦੇਖੋ, ਆਹ ਸੋਫਾ ਦੇਖੋ, ਕੁਆਲਿਟੀ ਵਾਈਜ਼ ਨਹੀਂ ਕੰਪਰੋ ਕਰਦੇ ਹੈਗੇ। ਇੱਧਰ ਬੈੱਡ ਪਏ ਨੇਗੇ, ਕੱਲੀ ਕੱਲੀ ਚੀਜ਼। ਉਹ ਲੋਗੋ ਦੇਖੋ ਮਿੱਤਰੋ ਕਿੰਨਾ ਘੈਂਟ ਜਿਹਾ ਸਿਸਟਮ ਆ ਬੈਂਟਲੇ ਦਾ।
ਇਹ ਬੈਂਟਲੇ ਦਾ ਜੀ। ਹਾਂਜੀ,
ਬੈਂਟਲੇ ਗੱਡੀ ਸੁਣੀ ਸੀ ਮਿੱਤਰੋ, ਅੱਜ ਬੈੱਡ ਵੀ ਦੇਖ ਲਏ। ਤੇ ਆ ਜਾਓ, ਆਹ ਕੁਰਸੀਆਂ ਪਈਆਂ ਨੇ ਮਹਾਰਾਜੇ ਵਾਲੀਆਂ, ਐਂ ਬੈਠ ਸਕਦੇ ਹੋ। ਟੁੱਟਦੀਆਂ ਟੱਟਦੀਆਂ ਤਾਂ ਨਹੀਂ ਹੈਗੀਆਂ?
ਢਾਈ ਸਾਲ ਦੀ ਗਾਰੰਟੀ ਆ ਬਾਈ ਇਹਨਾਂ ਦੀ।
ਅੱਛਾ,
ਧੁੱਪੇ ਪਈਆਂ ਇਹਨਾਂ ਨੇ, ਜਿੱਥੇ ਮਰਜ਼ੀ ਗਾਰਡਨ ਵਾਸਤੇ ਹੀ ਮੰਨੀਆਂ ਜਾਂਦੀਆਂ ਜ਼ਿਆਦਾਤਰ ਤਾਂ, ਵੀ ਧੁੱਪੇ ਹੀ ਰਹਿਣਾ ਹੁੰਦਾ ਚੀਜ਼ ਨੇ।
ਹਾਂ, ਆਹ ਕੁਰਸੀ ਦੀ ਮਿੱਤਰੋ ਢਾਈ ਸਾਲ ਦੀ ਗਾਰੰਟੀ ਆ। ਤੇ ਕਿਹੜੀ ਕੰਪਨੀ ਦੀ ਆ ਇਹ?
ਇਹ ਨੀਲ ਕਮਲ ਦੀ ਹੈ ਜੀ।
ਜਿਹੜੀਆਂ ਪਹਾੜਾਂ 'ਚ ਪਈਆਂ ਦੇਖਦੇ ਹੁੰਦੇ ਆਪਾਂ।
ਹਾਂਜੀ ਹਾਂਜੀ।
ਤੇ ਆਹ ਵਾਸ਼ਿੰਗ ਮਸ਼ੀਨਾਂ ਪਈਆਂ ਨੇ। ਯਾਰ ਤੁਸੀਂ ਇੱਕ ਵਾਰੀ ਉਰੇ ਆ ਜਾਓ, ਜਿਹੜੀ ਵੀ ਚੀਜ਼ ਲੈਣੀ ਆ ਘਰ ਦੇ ਸਮਾਨ ਵਾਲੀ A to Z ਪਈ ਹੈਗੀ, ਤੇ ਤੁਹਾਨੂੰ ਦੇ ਕੇ ਤੋਰਨਗੇ। ਸਸਤੀਆਂ ਤੋਂ ਸਸਤੀਆਂ ਨੇ ਇਹਨਾਂ ਨਾਲ, ਮਹਿੰਗੀਆਂ ਤੋਂ ਮਹਿੰਗੀਆਂ। ਸਕਰੀਨ ਤੇ ਨੰਬਰ ਆ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਹਾਂਜੀ, ਧੰਨਵਾਦ।